ਦੇਖੋ ਖਾਲਸਾ ਪੰਥ ਦੀ ਇਹ ਵੱਡੀ ਮੰਗ ਆ ਜਿਹੜੀ ਹੁਣ ਇਹਨਾਂ ਨੇ ਇੱਥੇ ਆ ਕਰਨੀ ਹੈਗੀ ਆਪਣੀ ਵਿਧਾਨ ਸਭਾ ਦਾ ਰੱਖਿਆ ਚੰਗੀ ਗੱਲ ਇਹ ਹੋ ਗਈ ਪੀ ਇਹ ਵਿਧਾਨ ਸਭਾ ਦੇ ਵਿੱਚ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਪਾਉਣ ਔਰ ਨਾਲ ਹੀ ਜਿਹੜੀਆਂ ਸਿੱਖ ਮੰਗਾਂ ਜਿਨ੍ਹਾਂ ਤੇ ਲੰਮੇ ਸਮੇਂ ਤੋਂ ਪੰਥ ਸੰਘਰਸ਼ ਕਰਦਾ ਰਿਹਾ ਅਨੰਦਪੁਰ ਸਾਹਿਬ ਦਾ ਮਤਾ ਉਹਦੇ ਵਿੱਚ ਸਿੱਖ ਮੰਗਾਂ ਉਸ ਸੋਚ ਦਾ ਪ੍ਰਗਟਾਵਾ ਇੱਥੇ ਕਰਨ। ਔਰ ਜੇ ਸਿਰਫ ਜਿਵੇਂ ਉੱਥੇ ਵਿਧਾਨ ਸਭਾ ਲੱਗਦੀ ਆ ਰੌਲਾ ਗੋਲਾ ਹੀ ਆ। ਜਾਇ ਇਹ ਕਹਿ ਰਹੇ ਆ ਕਿ ਆਪਾਂ ਗੁਰੂ ਸਾਹਿਬ ਦੀ ਗੱਲ ਕਰਾਂਗੇ। ਗੁਰੂ ਸਾਹਿਬ ਦੀ ਗੱਲ ਤਾਂ ਹੀ ਆ ਜੇ ਗੁਰੂ ਦੇ ਸਿਧਾਂਤਾਂ ਦੀ ਗੱਲ ਕਰਨ ਗੁਰੂ ਦਾ ਸਿਧਾਂਤ ਆ ਭੈ ਕਾਹੂ ਕੋ ਦੇਤਨਾ ਨਾ ਪੈਮਾਨ ਤਾਲ ਕਾਹੋ ਨਾਨਕ ਸੁਨਰੇ ਮਨਾ ਗਿਆਨੀ ਤਾਹੀਂ ਬਖਾਨ। ਨਾ ਡਰਨਾ ਨਾ ਡਰਉਣਾ। ਔਰ ਹਕੂਮਤਾਂ ਤੈਅ ਕਰਨ ਕਿ ਤੁਸੀਂ ਕਿਸੇ ਨੂੰ ਡਰਾ ਨਹੀਂ ਸਕਦੇ ਜਿਹੜੇ ਸਾਡੇ ਬੰਦੀ ਸਿੰਘਾਂ ਦਾ ਕੌਮ ਦੇ ਹੀਰੇ ਆ ਲੰਮੇ ਸਮੇਂ ਤੋਂ ਪੰਥੇ ਨਾਲ ਸੰਘਰਸ਼ ਕਰ ਰਿਹਾ ਤੇ ਪੰਥ ਸੰਘਰਸ਼ ਕਰਦਾ ਵੀ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰਨੇ ਚਾਹੀਦੇ ਪੰਥ ਤੇ ਇੱਥੇ ਕਰਦਾ ਹੀ ਆ ਸ਼ਤਾਬਦੀਰ ਮੈਂ ਪਿਛਲੇ ਦਿਨੀ ਵੀ ਇਹ ਬਿਆਨ ਦਿੱਤਾ ਹੈ ਕਿ ਸਾਡੇ ਹਰ ਸਮਾਗਮ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਣੀ ਚਾਹੀਦੀ ਆ ਔਰ ਸਾਡੀ ਕੌਮੀ ਪਛਾਣ ਦੀ ਗੱਲ ਹੋਣੀ ਚਾਹੀਦੀ ਜਿਹੜੀ ਗੁਰੂ ਨੇ ਕੀਤੀ ਆ ਬਾਕੀ ਰਿਹਾਈਆਂ ਹੋਣ ਕਿਆਂ ਗੁਰੂ ਕਿਰਪਾ ਕਰੂਗਾ ਤੇ ਸਰਕਾਰਾਂ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਦਾ ਰਾਈਟ ਆ ਹੱਕ ਆ ਕਿ ਉਹਨਾਂ ਦੀਆਂ ਰਿਹਾਈਆਂ ਹੋਣ ਗੁਰੂ ਕਿਰਪਾ ਕਰੂਗਾ ਪੰਜਾਬ ਸਰਕਾਰ ਵੱਲੋਂ ਜਿਹੜੇ ਵੱਖਰੇ ਸਮਾਗਮ ਕਲਾਏ ਜਾ ਰਹੇ ਪਹਿਲਾਂ ਵੀ ਖੇਹ ਨਗਰ ਦੇ ਵਿੱਚ ਸਮਾਗਮ ਹੋਇਆ ਉਸ ਮर्यादा ਦੀ ਜਿਹੜੀ ਉੱਥੇ ਅਮਰਿਆਦਾ ਭੰਕ ਕੀਤੀ ਗਈ ਭਾਰਤੀ ਜਨਤਾ ਪਾਰਟੀ ਵੀ 19 ਤਰੀਕ ਨੂੰ ਉੱਥੇ ਇੱਕ ਕੀਰਤਨ ਦਰਬਾਰ ਕਰਵਾ ਰਹੀ ਹੈ ਜੀ ਲੱਗਦਾ ਹੈ ਕਿ ਇਹ ਇਹ ਕੰਮ ਜਿਹੜੇ ਅਧਕਾਰ ਖੇਤਰ ਸ਼੍ਰੋਮਣੀ ਕਮੇਟੀ ਦਾ ਇਹ ਪਾਰਟੀਆਂ ਨੂੰ ਵੀ ਪ੍ਰੇਸ਼ ਕਰਨਾ ਚਾਹੀਦਾ ਇਹ ਅਧਿਕਾਰ ਖੇਤਰ ਖਾਲਸਾ ਪੰਥ ਦਾ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਖਾਲਸਾ ਪੰਥ ਦੀ ਇੱਕ ਧਾਰਮਿਕ ਨਮੈਂਦਾ ਜਮਾਤ ਆ ਕਿਉਂਕਿ ਗੁਰਦੁਆਰਿਆਂ ਦਾ ਪ੍ਰਬੰਧ ਵੇਖੋ ਹੁਣ ਜੇ ਕੋਈ ਜਾ ਕੇ ਡੀਸੀ ਦਫਤਰ ਆਖੇ ਵੀ ਸਾਡੇ ਕੋਈ ਕਾਰਸੇਵਾਲੇ ਮਹਾਂਪੁਰਸ਼ ਕਹਿਣ ਤੇ ਅਸੀਂ ਇੱਥੇ ਆਪਣਾ ਦਫਤਰ ਖੋਲਣਾ ਤੇ ਖੋਲਣ ਦੇਣਗੇ ਨਹੀਂ ਖੋਲਣ ਦੇਣਗੇ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਆ ਸਰਕਾਰਾਂ ਦੇ ਆਪਣੇ ਅਧਿਕਾਰ ਖੇਤਰ ਆ ਉਹ ਸਰਕਾਰਾਂ ਨੂੰ ਜਾਂ ਜਿਹੜੀਆਂ ਵੱਖ-ਵੱਖ ਪੋਲਿਟਿਕਲ ਪਾਰਟੀਆਂ ਵਾਂ ਇਹ ਠੀਕ ਆ ਵੀ ਗੁਰੂ ਨੂੰ ਯਾਦ ਕੋਈ ਵੀ ਕਰ ਸਕਦਾ ਪਰ ਉਹਨੂੰ ਕਿਸੇ ਪਾਰਟੀ ਦਾ ਪ੍ਰੋਗਰਾਮ ਕਹਿਣਾ ਇਹ ਗਲਤ ਗੱਲ ਆ ਪ੍ਰੋਗਰਾਮ ਗੁਰੂ ਦੇ ਹੁੰਦੇ ਆ ਪ੍ਰੋਗਰਾਮ ਖਾਲਸੇ ਪੰਥ ਦੇ ਆ ਪ੍ਰੋਗਰਾਮ ਸੰਗਤ ਦੇ ਹੁੰਦੇ ਆ ਇਹਨਾਂ ਚੀਜ਼ਾਂ ਤੋਂ ਗ੍ਰੇਜ਼ ਕਰਨਾ ਚਾਹੀਦਾ ਔਰ ਬਾਅਦ ਵਿੱਚ ਤੁਹਾਨੂੰ ਪਤਾ ਹੀ ਇਹ ਜਿਵੇਂ ਸ਼੍ਰੀਨਗਰ ਵਿੱਚ ਗਲਤੀਆਂ ਵੀ ਕੀਤੀਆਂ ਇਹਨਾਂ ਨੇ ਇਹਦੇ ਲਈ ਜ਼ਰੂਰੀ ਆ ਵੀ ਇਹ ਖਾਲਸਾ ਪੰਥ ਦੇ ਨਾਲ ਤਾਲਮੇਲ ਕਰਕੇ ਜੋ ਖਾਲਸਾਈ ਪ੍ਰੋਗਰਾਮ ਮਨਾਏ ਜਾਦੇ ਉਹਦੇ ਚ ਸ਼ਮੂਲੀਅਤ ਵੀ ਕਰਨ ਔਰ ਦਲ ਪੰਥਾ ਨੂੰ ਅੱਗੇ ਲਾ ਕੇ ਸਾਡੀਆਂ ਸਿੱਖ ਸੰਸਥਾਵਾਂ ਨੂੰ ਅੱਗੇ ਲਾ ਕੇ ਤੇ ਪੰਥ ਦੀ ਨੁਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਸਹਿਯੋਗ ਲਾ ਕੇ ਸਾਰੇ ਕਾਰਜ ਕਰਨੇ ਚਾਹੀਦੇ ਇਹ ਗਲਤ ਰੁਝਾਨ ਜਿਹੜਾ ਵੱਖੋ ਵੱਖਰਾ ਜਿਵੇਂ ਸ਼ੁਰੂ ਹੋ ਗਿਆ ਹੁਣ ਜਿਵੇਂ ਤੁਸੀਂ ਕਹਿ ਦਿੱਤਾ ਵੀ ਭਾਰਤੀ ਜਨਤਾ ਪਾਰਟੀ ਦਾ ਪ੍ਰੋਗਰਾਮ ਤੋਂ ਗੁਰਮਤ ਸਮਾਗਮ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਗੁਰਮਤ ਸਮਾਗਮ ਸਿਰਫ ਗੁਰੂ ਦਾ ਹੈ ਇਸ ਤਰੀਕੇ ਦੇ ਨਾਲ ਦਲ ਪੰਥ ਜਿਹੜੇ ਉਹਨਾਂ ਦੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਕਿਉਂਕਿ ਸਾਰਾ ਸਮਾਗਮ ਸਰਕਾਰ ਦਾ ਸ਼ੋਭਣੀ ਹੰਦ ਕਰਨੀ ਬੁੱਢਾ ਤਲ ਦੇ ਵਿੱਚ ਬਾਬਾ ਗੁਰਦੀਸ਼ ਸਿੰਘ ਦੇ ਡੇਰੇ ਦੇ ਉਹ ਜੀ ਸ਼ੌਨੀ ਲਹਿਣ ਸਿੰਘ ਉਹ ਸਾਰੇ ਪਾਸੇ ਸ਼ਮੂਲੀਅਤ ਕਰ ਰਹੇ ਨੇ ਉਹਨਾਂ ਨੇ ਕਿਉਂਕਿ ਉੱਥੇ ਆਪਣੇ ਦਿੱਲੀ ਦੇ ਵਿੱਚ ਵੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਕਿ ਸ਼ਤਾਬਦੀ ਮਨਾਉਣੀ ਉੱਥੇ ਵੀ ਜਾਣਾ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਨਨਪੁਰ ਸਾਹਿਬ ਇੱਥੇ ਇੱਥੇ ਵੀ ਹੋਣਾ ਉਹਨਾਂ ਨੇ ਤੇ ਬਾਕੀ ਹਰ ਇੱਕ ਦੀ ਆਪਣੀ ਸੋਚ ਆ ਇਸ ਲਈ ਕਿ ਸਾਡੇ ਦੇਖੋ ਜਿੱਥੋਂ ਤੱਕ ਤੇ ਵਾਈਟ ਸਿਟੀ ਦੀ ਗੱਲ ਆ ਕਿਉਂਕਿ ਇਹ ਤਾਂ 1999 ਦੇ ਵਿੱਚ ਤੇ ਉਹਦੇ ਤੋਂ ਪਹਿਲਾਂ 1975 ਦੇ ਵਿੱਚ ਵੀ ਜਦੋਂ ਗੁਰੂ ਸਾਹਿਬ ਦੀ ਸ਼ਤਾਬਦੀ ਮਨਾਈ ਗਈ ਸੀ ਤੇ ਉਦੋਂ ਬੜੇ ਉਪਰਾਲੇ ਇੱਥੇ ਹੋਏ ਜੀ ਉਸ ਵੇਲੇ ਜਿਹੜੀ ਸਰਕਾਰ ਸੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਮੈਨੂੰ ਅੱਗੇ ਬਾਬਾ ਸਤਨਾਮ ਸਿੰਘ ਵੀ ਕਾਰਸੇ ਵਾਲੇ ਮਹਾਂਪੁਰਸ਼ ਦੱਸ ਰਹੇ ਔਰ ਉਹ ਜਦੋਂ ਕਾਲਜ ਬਣਾਇਆ ਸੀ ਆਪਣਾ ਮਾਰਗ ਬਣਾਇਆ ਸੀ ਤੇ ਅੱਜ ਤੱਕ ਉਹਦਾ ਨਾਮ ਆ ਸਰਕਾਰ ਨੂੰ ਇਹ ਚਾਹੀਦਾ ਵੀ ਆਨੰਦਪੁਰ ਸਾਹਿਬ ਕੋਈ ਮੈਡੀਕਲ ਕਾਲਜ ਲਿਆਉਣਾ ਇੱਥੇ ਲੋੜ ਵੀ ਆ ਗਈ ਆ ਜਾਂ ਕੋਈ ਹੋਰ ਇਦਾਂ ਦੇ ਉਪਰਾਲੇ ਕਰਨੇ ਇਹ ਉਹਨਾਂ ਨੂੰ ਲੋੜ ਆ ਬਾਕੀ ਮੈਂ ਹੁਣੇ ਉਧਰੋਂ ਆਇਆ ਆਪਣੇ ਗੜ੍ਹ ਸ਼ੰਕਰ ਤੋਂ ਪੁਲ ਦੇ ਉੱਤੇ ਮੈਨੂੰ 15 ਮਿੰਟ ਲੱਗੇ ਪੁਲ ਦਾ ਕੰਮ ਹੁਣ ਹੋ ਰਿਹਾ ਉਹ ਹੋ ਰਿਹਾ ਚਲੋ ਚੰਗੀ ਗੱਲ ਪਰ ਇਹ ਨਾਲ ਹੀ ਹੋ ਜਾਣਾ ਚਾਹੀਦਾ ਸੀ ਇੱਕ ਛੜਕ ਦਾ ਇੱਕ ਹਿੱਸਾ ਤੇ ਮਹਾਪੁਰਸ ਜਿਹੜੇ ਸਾਡੇ ਕਾਰਸੇਵਾਲੇ ਕਲਾਨੰਦ ਘਰ ਵਾਲੇ ਬਾਬਾ ਸੁਤਨਾਮ ਸਿੰਘ ਹੋਣੀ ਬਣਾ ਰਹੇ ਉਹ ਤੋਂ ਅਗਲਾ ਹਿੱਸਾ ਗੜ ਸ਼ੰਕਰ ਵਾਲੇ ਪਾਸੇ ਤੇ ਇਧਰਲੇ ਪਾਸੇ ਉਹਨਾਂ ਸਰਕਾਰ ਬਣਾ ਲੈ ਉਹ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆਪਣੇ ਕਾਰਜਾਂ ਦੇ ਧਿਆਨ ਦੇਣਾ ਚਾਹੀਦਾ ਦੇਖੋ ਖਾਲਸਾ ਪੰਥ ਦੀ ਇਹ ਵੱਡੀ ਮੰਗ ਆ ਜਿਹੜੀ ਹੁਣ ਇਹਨਾਂ ਨੇ ਇੱਥੇ ਆ ਕਰਨੀ ਹੈਗੀ ਆਪਣੀ ਵਿਧਾਨ ਸਭਾ ਦਾ ਰੱਖਿਆ ਚੰਗੀ ਗੱਲ ਇਹ ਹੋ ਗਈ ਕਿ ਇਹ ਵਿਧਾਨ ਸਭਾ ਦੇ ਵਿੱਚ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਪਾਉਣ ਔਰ ਨਾਲ ਹੀ ਜਿਹੜੀਆਂ ਸਿੱਖ ਮੰਗਾਂ ਜਿਨ੍ਹਾਂ ਤੇ ਲੰਮੇ ਸਮੇਂ ਤੋਂ ਪੰਥ ਸੰਘਰਸ਼ ਕਰਦਾ ਰਿਹਾ ਅਨੰਦਪੁਰ ਸਾਹਿਬ ਦਾ ਮਤਾ ਉਹਦੇ ਵਿੱਚ ਸਿੱਖ ਮੰਗਾਂ ਉਸ ਸੋਚ ਦਾ ਪ੍ਰਗਟਾਵਾ ਇੱਥੇ ਕਰਨਾ ਔਰ ਜੇ ਸਿਰਫ ਜਿਵੇਂ ਉੱਥੇ ਵਿਧਾਨ ਸਭਾ ਲੱਗਦੀ ਆ ਰੋਲਾ ਗੋਲਾ ਹੀ ਆ ਜਾਇ ਇਹ ਕਹਿ ਰਹੇ ਆ ਕਿ ਆਪਾਂ ਗੁਰੂ ਸਾਹਿਬ ਦੀ ਗੱਲ ਕਰਾਂਗੇ ਗੁਰੂ ਸਾਹਿਬ ਦੀ ਗੱਲ ਤਾਂ ਹੀ ਆ ਜੇ ਗੁਰੂ ਦੇ ਸਿਧਾਂਤਾਂ ਦੀ ਗੱਲ ਕਰਨ ਗੁਰੂ ਦਾ ਸਿਧਾਂਤ ਆ ਭੈ ਕਾਹੂ ਕੋ ਦੇਤਨਾ ਨਾ ਪੈਮਾਨ ਤਾਲ ਕਾਹੋ ਨਾਨਕ ਸੁਨਰੇ ਮਨਾ ਗਿਆਨੀ ਤਾਂ ਹੀ ਭਗਾਨਾ ਨਾ ਡਰਨਾ ਨਾ ਡਰਉਣਾ ਹਰ ਹੂਮ ਤਾ ਤੈ ਕਰਨ ਕਿ ਤੁਸੀਂ ਕਿਸੇ ਨੂੰ ਡਰਾ ਨਹੀਂ ਸਕਦੇ ਜਿਹੜੇ ਸਾਡੇ ਬੰਦੀ ਸਿੰਘ ਆ ਕੌਮ ਦੇ ਹੀਰੇ ਆ ਲੰਬੇ ਸਮੇਂ ਤੋਂ ਪੰਥੇ ਨਾਲ ਸੰਘਰਸ਼ ਕਰ ਰਿਹਾ ਤੇ ਪੰਥ ਸੰਘਰਸ਼ ਕਰਦਾ ਵੀ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰਨੇ ਚਾਹੀਦੇ ਪੰਥ ਤੇ ਇੱਥੇ ਕਰਦਾ ਹੀ ਆ ਸ਼ਤਾਬਦੀਰ ਮੈਂ ਪਿਛਲੇ ਦਿਨੀ ਵੀ ਇਹ ਬਿਆਨ ਦਿੱਤਾ ਹੈ ਕਿ ਸਾਡੇ ਹਰ ਸਮਾਗਮ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਣੀ ਚਾਹੀਦੀ ਆ ਔਰ ਸਾਡੀ ਕੌਮੀ ਪਛਾਣ ਦੀ ਗੱਲ ਹੋਣੀ ਚਾਹੀਦੀ ਜਿਹੜੀ ਗੁਰੂ ਨੇ ਕੀਤੀ ਆ ਬਾਕੀ ਰਿਹਾਈਆਂ ਹੋਣਗੀਆਂ ਗੁਰੂ ਕਿਰਪਾ ਕਰੂਗਾ ਤੇ ਸਰਕਾਰਾਂ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਦਾ ਰਾਈਟ ਆ ਹੱਕ ਆ ਕਿ ਉਹਨਾਂ ਦੀਆਂ ਰਿਹਾਈਆਂ ਹੋਣ ਗੁਰੂ ਕਿਰਪਾ ਕਰੋ ਪੰਜਾਬ ਸਰਕਾਰ ਵੱਲੋਂ ਜਿਹੜੇ ਵੱਖਰੇ ਸਮਾਗਮ ਕਲਾਏ ਜਾ ਰਹੇ ਪਹਿਲਾਂ ਵੀ ਖੇਂਦਰ ਦੇ ਵਿੱਚ ਸਮਾਗਮ ਹੋਇਆ ਉਸ ਮर्यादा ਦੀ ਜਿਹੜੀ ਉੱਥੇ ਮर्यादा ਪੰਕ ਕੀਤੀ ਗਈ ਭਾਰਤੀ ਜਨਤਾ ਪਾਰਟੀ ਵੀ 19 ਤਰੀਕ ਨੂੰ ਉੱਥੇ ਇੱਕ ਕੀਰਤਨ ਦਰਬਾਰ ਕਰਵਾ ਲਈ ਹੈ ਜੀ ਲੱਗਦਾ ਹੈ ਕਿ ਇਹ ਇਹ ਕੰਮ ਜਿਹੜੇ ਅਧਕਾਰ ਖੇਤਰ ਸ਼੍ਰੋਮਣੀ ਕਮੇਟੀ ਦਾ ਇਹ ਪਾਟਪਾ ਨੂੰ ਵੀ ਬਰੇਸ ਕਰਨਾ ਪਈਦਾ ਸੀ ਇਹ ਅਧਕਾਰ ਖੇਤਰ ਖਾਲਸਾ ਪੰਥ ਦਾ ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਖਾਲਸਾ ਪੰਥ ਦੀ ਇੱਕ ਧਾਰਮਿਕ ਨੁਮਾਇੰਦਾ ਜਮਾਤ ਹੈ ਕਿਉਂਕਿ ਗੁਰਦੁਆਰਿਆਂ ਦਾ ਪ੍ਰਬੰਧ ਵੇਖੋ ਹੁਣ ਜੇ ਕੋਈ ਜਾ ਕੇ ਡੀਸੀ ਦਫਤਰ ਆਖੇ ਵੀ ਸਾਡੇ ਕੋਈ ਕਾਰਸੇਵਾਲੇ ਮਹਾਪੁਰਸ਼ ਕਹਿਣ ਤੇ ਅਸੀਂ ਇੱਥੇ ਆਪਣਾ ਦਫਤਰ ਖੋਲਣਾ ਤੇ ਖੋਲਣ ਦੇਣਗੇ ਨਹੀਂ ਖੋਲਣ ਦੇਣਗੇ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਆ ਸਰਕਾਰਾਂ ਦੇ ਆਪਣੇ ਅਧਿਕਾਰ ਖੇਤਰ ਆ ਉਹ ਸਰਕਾਰਾਂ ਨੂੰ ਜਾਂ ਜਿਹੜੀਆਂ ਵੱਖ-ਵੱਖ ਪੋਲਿਟੀਕਲ ਪਾਰਟੀਆਂ ਵਾਂ ਇਹ ਠੀਕ ਆ ਵੀ ਗੁਰੂ ਨੂੰ ਯਾਦ ਕੋਈ ਵੀ ਕਰ ਸਕਦਾ ਪਰ ਉਹਨੂੰ ਕਿਸੇ ਪਾਰਟੀ ਦਾ ਪ੍ਰੋਗਰਾਮ ਕਹਿਣਾ ਇਹ ਗਲਤ ਗੱਲ ਆ ਪ੍ਰੋਗਰਾਮ ਗੁਰੂ ਦੇ ਹੁੰਦੇ ਆ ਪ੍ਰੋਗਰਾਮ ਖਾਲਸੇ ਪੰਥ ਦੇ ਆ ਪ੍ਰੋਗਰਾਮ ਸੰਗਤ ਦੇ ਹੁੰਦੇ ਆ ਇਹਨਾਂ ਚੀਜ਼ਾਂ ਤੋਂ ਗ੍ਰੇਟ ਕਰਨਾ ਚਾਹੀਦਾ ਔਰ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ ਜਿਵੇਂ ਸ਼੍ਰੀਨਗਰ ਵੀ ਗਲਤੀਆਂ ਵੀ ਕੀਤੀਆਂ ਇਹਨਾਂ ਨੇ ਇਹਦੇ ਲਈ ਜ਼ਰੂਰੀ ਆ ਵੀ ਇਹ ਖਾਲਸਾ ਪੰਥ ਦੇ ਨਾਲ ਤਾਲਮੇਲ ਕਰਕੇ ਜੋ ਖਾਲਸੇਈ ਪ੍ਰੋਗਰਾਮ ਮਨਾਏ ਜਾ ਰਹੇ ਉਹਦੇ ਚ ਸ਼ਮੂਲੀਅਤ ਵੀ ਕਰਨ ਔਰ ਗੱਲ ਪੰਥਾਂ ਨੂੰ ਅੱਗੇ ਲਾ ਕੇ ਸਾਡੀਆਂ ਸਿੱਖ ਸੰਸਥਾਵਾਂ ਨੂੰ ਅੱਗੇ ਲਾ ਕੇ ਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਸਹਿਯੋਗ ਲਾ ਕੇ ਸਾਡੇ ਕਾਰਜ ਕਰਨੇ ਚਾਹੀਦੇ ਇਹ ਗਲਤ ਰੁਝਾਨ ਜਿਹੜਾ ਵੱਖੋ ਵੱਖਰਾ ਦੇ ਸ਼ੁਰੂ ਹੋ ਗਿਆ ਹੁਣ ਜਿਵੇਂ ਤੁਸੀਂ ਕਹਿ ਦਿੱਤਾ ਵੀ ਭਾਰਤੀ ਜਨਤਾ ਪਾਰਟੀ ਦਾ ਪ੍ਰੋਗਰਾਮ ਤੋ ਗੁਰਮਤ ਸਮਾਗਮ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਗੁਰਮਤ ਸਮਾਗਮ ਸਿਰਫ ਗੁਰੂ ਦਾ ਹੁੰਦਾ ਇਸ ਤਰੀਕੇ ਦੇ ਨਾਲ ਪੰਥਪੱਤ ਜਿਹੜੇ ਉਹਨਾਂ ਦੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਰਹੇ ਜੀ ਕਿਉਂਕਿ ਸਾਰਾ ਸਮਾਗਮ ਸਰਕਾਰ ਦਾ ਸ਼ੋਮਣੀ ਕੰਤ ਕਾਲੀ ਬੁੱਟਾਪੁਰ ਦੇ ਮੁੱਖੀ ਬਾਬਾ ਗੁਰਦੀਪ ਉਹ ਸਾਰੇ ਪਾਸੇ ਸ਼ਮੂਲੀਅਤ ਕਰ ਰਹੇ ਨੇ ਉਹਨਾਂ ਨੇ ਕਿਉਂਕਿ ਉੱਥੇ ਆਪਣੇ ਦਿੱਲੀ ਦੇ ਵਿੱਚ ਵੀ ਗੁਰਦੁਆਰਾ ਸੀਸਗੰਜ ਸਾਹਿਬ ਕਿਉਂਕਿ ਸ਼ਤਾਬਦੀ ਮਨਾਉਣੀ ਉੱਥੇ ਵੀ ਜਾਣਾ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਨਾਲ ਪਰ ਸਾਹਿਬ ਇੱਥੇ ਇੱਥੇ ਵੀ ਹੋਣਾ ਉਹਨਾਂ ਨੇ ਤੇ ਬਾਕੀ ਹਰੇਕ ਦੀ ਆਪਣੀ ਸੋਚ ਆ ਇਸ ਲਈ ਕਿ ਸਾਡੇ ਦੇਖੋ ਜਿਤੋਂ ਤੱਕ ਤੇ ਵਾਈਟ ਸਿਟੀ ਦੀ ਗੱਲ ਆ ਕਿਉਂਕਿ ਇਹ ਤਾਂ 1999 ਦੇ ਵਿੱਚ ਤੇ ਉਹਦੇ ਤੋਂ ਪਹਿਲਾਂ 1975 ਦੇ ਵਿੱਚ ਵੀ ਜਦੋਂ ਗੁਰੂ ਸਾਹਿਬ ਦੀ ਸ਼ਤਾਬਦੀ ਮਨਾਈ ਗਈ ਸੀ ਤੇ ਉਦੋਂ ਬੜੇ ਉਪਰਾਲੇ ਇੱਥੇ ਹੋਏ ਉਸ ਵੇਲੇ ਜਿਹੜੀ ਸਰਕਾਰ ਸੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਮੈਨੂੰ ਅੱਗੇ ਬਾਬਾ ਸਤਨਾਮ ਸਿੰਘ ਵੀ ਕਾਰਸੇ ਵਾਲੇ ਮਹਾਂਪੁਰਸ਼ ਦੱਸ ਰਹੇ ਔਰ ਉਹ ਜਦੋਂ ਕਾਲਜ ਬਣਾਇਆ ਸੀ ਆਪਣਾ ਮਾਰਗ ਬਣਾਇਆ ਸੀ ਤੇ ਅੱਜ ਤੱਕ ਉਹਦਾ ਨਾਮ ਆ ਸਰਕਾਰ ਨੂੰ ਇਹ ਚਾਹੀਦਾ ਵੀ ਆਨੰਦਪੁਰ ਸਾਹਿਬ ਕੋਈ ਮੈਡੀਕਲ ਕਾਲਜ ਲਿਆਉਣਾ ਇੱਥੇ ਲੋੜ ਵੀ ਆ ਗਈ ਆ ਜਾਂ ਕੋਈ ਹੋਰ ਇਦਾਂ ਦੇ ਉਪਰਾਲੇ ਕਰਨੇ ਇਹ ਉਹਨਾਂ ਨੂੰ ਲੋੜ ਆ ਬਾਕੀ ਮੈਂ ਹੁਣੇ ਉਧਰੋਂ ਆਇਆ ਆਪਣੇ ਗੜ੍ਹ ਸ਼ੰਕਰ ਤੋਂ ਪੁਲ ਦੇ ਉੱਤੇ ਮੈਨੂੰ 15 ਮਿੰਟ ਲੱਗੇ ਪੁਲ ਦਾ ਕੰਮ ਹੁਣ ਹੋ ਰਿਹਾ ਉਹ ਹੋ ਰਿਹਾ ਚਲੋ ਚੰਗੀ ਗੱਲ ਹਰ ਇਹ ਨਾਲ ਹੀ ਹੋ ਜਾਣਾ ਚਾਹੀਦਾ ਸੀ ਇੱਕ ਛੜਕ ਦਾ ਇੱਕ ਹਿੱਸਾ ਤੇ ਮਹਾਪੁਰਸ ਜਿਹੜੇ ਸਾਡੇ ਕਾਰਸੇਵ ਵਾਲੇ ਕਲਾਨੰਦ ਘਰ ਵਾਲੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਉਹ ਤੋਂ ਅਗਲਾ ਹਿੱਸਾ ਗੜ ਸ਼ੰਕਰ ਵਾਲੇ ਪਾਸੇ ਤੇ ਇਧਰਲੇ ਪਾਸੇ ਉਹਨਾਂ ਸਰਕਾਰ ਬਣਾ ਲੈ ਉਹ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆਪਣੇ ਕਾਰਜਾਂ ਦੇ ਧਿਆਨ ਦੇਣਾ ਚਾਹੀਦਾ